ਸੋ ਸਾਰਿਆਂ ਮੇਰੇ ਵੱਲੋਂ ਜੈ ਐਮ ਸੀ ਦੀ ਸੋ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਇੱਕ ਵੱਡੀ ਜਿਹੜੀ ਮੁਸੀਬਤ ਸਾਡੇ ਉੱਪਰ ਪਈ ਆ ਜਿਹੜਾ ਹੜ੍ਹ ਆ ਚੁੱਕਾ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਪਾਣੀ ਦੇ ਨਾਲ ਲੋਕ ਜਿਹੜੇ ਆ ਹਾਰਸਾ ਗ੍ਰਸਤ ਹੋਏ ਨੇ ਉਹਨਾਂ ਲਈ ਇਹ ਸੇਵਾ ਜਿਹੜੀ ਅਸੀਂ ਤਿਆਰ ਕੀਤੀ ਆ ਔਰ ਇਹ ਅੱਜ ਤੋਂ ਨਹੀਂ ਅੱਜ ਤੋਂ ਜਿੱਦੋਂ ਦਾ بارشਾਂ ਸ਼ੁਰੂ ਹੋਈਆਂ ਅੱਜ 10 ਦਿਨ ਹੋ ਗਏ ਅਸੀਂ ਜਿਹੜਾ ਰਾਸ਼ਨ ਨੇ ਵੰਡ ਰਹੇ ਆ ਔਰ ਰੁਟੀਨ ਦੇ ਵਿੱਚ ਵੀ ਜਿਹੜਾ ਵਾ 5000 ਪਰਿਵਾਰ ਨੂੰ ਖੰਬਰਾ ਚਰਚ ਜਿਹੜੀ ਆ ਹਰ ਮਹੀਨੇ ਰਾਸ਼ਨ ਦਿੰਦੀ ਆ ਔਰ ਅਗਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਵੀ ਜਦੋਂ ਕੈਰਲਾ ਦੇ ਵਿੱਚ ਬਾੜ ਆਈ ਉਦੋਂ ਵੀ 2 ਕਰੋੜ ਰੁਪਏ ਦਾ ਰਾਸ਼ਨ ਜਿਹੜਾ ਪੋਸਟਲ ਅਫਸਰ ਯੂਸਫ ਅਨੁਲਾ ਜੀ ਨੇ ਭੇਜਿਆ ਖੰਬਰਾ ਚਰਚ ਨੇ ਭੇਜਿਆ ਔਰ ਉਸ ਤੋਂ ਬਾਅਦ ਅਗਰ ਅਸੀਂ ਕੋਰੋਨਾ ਮਹਾਮਾਰੀ ਦੀ ਗੱਲ ਕਰ ਲਈਏ ਕੋਰੋਨਾ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਕਸੀਜਨ ਕੰਸਨਟ੍ਰੇਟਰ ਆਕਸੀਮੀਟਰ ਸੈ ਆਪ ਦੇ ਵਿੱਚ ਅਗਰ ਅੱਜ ਪੰਜਾਬ ਦੇ ਵਿੱਚ ਕੋਈ ਮੁਸੀਬਤ ਪਈ ਆ ਤੇ 크ਰਿਸਚੀਅਨ ਭਾਈਚਾਰਾ ਪੂਰਾ ਡਟ ਕੇ ਨਾਲ ਖੜਾ ਵਾ ਅਪੋਸਟਲ ਅੰਕੁਰ ਯੂਸਫ ਨੂਲਾ ਜੀ ਜਿਹੜੇ ਨੇ ਉਹ ਨਾਲ ਖੜੇ ਉਹਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ ਪੂਰੀਆਂ ਟੀਮਾਂ ਬਣਾ ਕੇ ਉਹਨਾਂ ਨੇ ਇਹ ਕਿਹਾ ਵੀ ਸਾਰਿਆਂ ਨੂੰ ਜਿਹੜਾ ਵਾ ਰਾਸ਼ਨ ਦਵੋ ਕਿਸੇ ਨੂੰ ਕੋਈ ਕਮੀ ਨਹੀਂ ਹੋਣੀ ਚਾਹੀਦੀ ਸਾਡੀਆਂ ਟੀਮਾਂ ਪੰਜਾਬ ਦੇ ਪੂਰੇ ਹਰ ਕੋਨੇ ਦੇ ਵਿੱਚ ਹੈ ਜਿੱਦਾ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਵੇਖ ਲਈਏ ਡੇਰਾ ਬਾਬਾ ਨਾਨਕ ਦੇ ਵਿੱਚ ਦੇਖ ਲਈਏ ਜਨਾਲਾ ਦੇ ਵਿੱਚ ਰਮਦਾਸ ਦੇ ਵਿੱਚ ਜਿੱਦਾ ਫਾਜ਼ਿਲਕਾ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਔਰ ਖੁਦ ਅੱਜ ਮੈਂ ਵੀ ਸੁਲਤਾਨਪੁਰ ਲੋਧੀ ਜਾ ਰਿਹਾ ਹਾਂ ਉੱਥੇ ਜਾ ਕੇ ਸਾਡੇ ਲੋਕ ਜਿਹੜੇ ਨੇ ਬੋਟਾਂ ਦੇ ਵਿੱਚ ਸਾਡੇ ਵਲੰਟੀਅਰ ਸੇਵਾ ਕਰ ਰਹੇ ਨੇ ਉਹ ਧਰਮ ਜਾਤ ਉੱਠ ਕੇ ਸੀ ਸੇਵਾ ਕਰ ਰਹੇ ਆ ਇਹ ਬਿਲਕੁਲ ਮਾਨਵਤਾ ਦੀ ਸੇਵਾ ਵਾ ਇਹ ਪੋਸਟਰ ਅੰਕੂ ਜੋਸਮ ਨੂਲਾ ਜੀ ਦੇ ਮਨਚੇ ਦਰਦ ਸੀ ਵੀ ਮੇਰੇ ਜਿਹੜੇ ਪੰਜਾਬ ਦੇ ਲੋਕ ਨੇ ਮੇਰੇ ਕੋਈ ਵੀ ਭੁੱਖਾ ਨਹੀਂ ਸੌਣਾ ਚਾਹੀਦਾ ਔਰ ਸਾਡੀਆਂ ਸਾਰੀਆਂ 크ਿਸਚਨ ਜਥੇਬੰਦੀਆਂ ਜਿੰਨੀਆਂ ਵੀ ਆ ਸਾਡੇ ਲੋਕ ਸੇਵਾ ਕਰ ਰਹੇ ਨੇ ਸਾਨੂੰ ਤੁਹਾਨੂੰ ਦੇਖਣ ਨੂੰ ਮਿਲੇਗਾ ਵੀ ਰੋਡ ਤੇ ਸਾਡੇ ਲੋਕ ਜਿਹੜੇ ਆ ਨਿਰਪੱਖ ਹੋ ਕੇ ਸੇਵਾ ਕਰ ਰਹੇ ਨੇ ਗੱਲ ਕਰੀਏ ਤਾਂ ਹੁਣ ਜਲੰਧਰ ਜ਼ਿਲ੍ਹੇ 'ਚ ਵੀ ਪਾਣੀ ਜਿਹੜਾ ਵਧਦਾ ਜਾ ਰਿਹਾ ਹੈਗਾ ਤੇ ਇੱਥੇ ਕੀ ਕੀ ਡਿਮਾਂਡਸ ਆਈਆਂ ਨੇ ਯਾ ਕੋਈ ਗਲਬਤ ਹੋਈ ਪ੍ਰਸ਼ਾਸਨ ਨਾਲ ਜਲੰਧਰ ਜ਼ਿਲ੍ਹੇ ਨੂੰ ਆ ਕੇ ਹਾਂਜੀ ਮੇਰੇ ਡੀਸੀ ਸਾਹਿਬ ਨਾਲ ਗੱਲ ਹੋਈ ਸੀ ਡੀਸੀ ਸਾਹਿਬ ਪੂਰੇ ਇੰਤਜ਼ਾਮ ਆਪਣੇ ਕਰ ਰਹੇ ਆ ਪ੍ਰਸ਼ਾਸਨ ਨਾਲ ਸਾਡੀ ਮੀਟਿੰਗਾਂ ਚੱਲ ਰਹੀਆਂ ਕੱਲ ਵੀ ਮੈਂ ਡੀਜੀਪੀ ਸਾਹਿਬ ਦੇ ਨਾਲ ਔਰ ਚੀਫ ਸਕੱਟਰੀ ਸਾਹਿਬ ਦੇ ਨਾਲ ਮੀਟਿੰਗਾਂ ਕਰਕੇ ਆਇਆ ਔਰ ਤੁਸੀਂ ਦੇਖਦੇ ਹੋਵੋਗੇ ਉੱਪਰ ਅਸੀਂ ਟੋਲ ਫ੍ਰੀ ਨੰਬਰ ਦਿੱਤਾ ਵਾ ਕੋਈ ਵੀ ਸਾਨੂੰ ਅਗਰ ਜਲੰਧਰ ਤੋਂ ਲੁਧਿਆਣੇ ਤੋਂ ਪੂਰੇ ਪੰਜਾਬ ਤੋਂ ਕਿਤੋਂ ਵੀ ਫੋਨ ਕਰਦਾ ਵਾ ਤੇ ਸਾਡੀਆਂ ਟੀਮ ਅਸੀਂ ਜਿਹੜਾ ਪੈਕੇਟ ਬਣਾ ਰਹੇ ਆ ਉਹ 2 ਤੋਂ 3000 ਰੁਪਏ ਦਾ ਪੈਕੇਟ ਹੈਗਾ ਔਰ ਇਹ ਵਿੱਚ ਪੂਰੇ ਮਸਾਲੇ ਚਾਵਲ ਦਾਲਾਂ ਔਰ ਜਿਹੜਾ ਜਰੂਰਤ ਹੀ ਕਰਦਾ ਸਮਾਨ ਹੈ ਉਹ ਵੀ ਅਸੀਂ ਦੇ ਰਹੇ ਨਾਲ ਜੋ ਸਾਡੀਆਂ ਲੇਡੀਜ਼ ਭੈਣਾਂ ਉਹਨਾਂ ਦੇ ਜਿਹੜੇ ਕੋਈ ਸਮਾਨ ਜ਼ਰੂਰੀ ਉਹ ਵੀ ਅਸੀਂ ਦੇ ਰਹੇ ਆ ਦਵਾਈਆਂ ਦੇ ਰਹੇ ਆ ਨਾਲ ਤਰਪਾਲਾਂ ਦੇ ਰਹੇ ਆ ਮਸ਼ਰਦਾਨੀਆਂ ਦੇ ਰਹੇ ਆ ਔਰ ਹੋਰ ਵੀ ਜਿਹੜੀਆਂ ਡਿਮਾਂਡਸ ਹਨ ਆ ਰਹੀਆਂ ਵਾਂ ਤੇ ਅਸੀਂ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਆ। ਰਾਸ਼ਨ ਤਾਂ ਹਰ ਕੋਈ ਇੱਥੇ ਲੈ ਕੇ ਪਹੁੰਚ ਰਿਹਾ ਪਰ ਜਦੋਂ ਕਹਿ ਰਹੇ ਨੇ ਕਿ ਜਦੋਂ ਪਾਣੀ ਘਟੇਗਾ ਕਈਆਂ ਦੇ ਮਕਾਨ ਟਹਿ ਗਏ ਨੇ ਜਾਂ ਕਈਆਂ ਦੇ ਜਿਹੜਾ ਆਰਥਿਕ ਸਥਿਤੀ ਬਹੁਤ ਜ਼ਿਆਦਾ ਵਿਗੜ ਗਈ ਉਦੋਂ ਬਹੁਤ ਜ਼ਿਆਦਾ ਲੋਡ ਪਵੇਗੀ ਤੇ ਉਹਨੂੰ ਲੈ ਕੇ ਕੀ ਪਲੈਨਿੰਗ ਜੀ ਉਹਦੇ ਲਈ ਸਾਡੇ ਜਿਹੜਾ ਆਤਮ ਪਿਤਾ ਪੌਸ਼ਰਨ ਕਨੂਲਾ ਜੀ ਨੇ ਉਹਨਾਂ ਪਿੱਛੇ ਵੀ ਕਈ ਪਰਿਵਾਰਾਂ ਨੂੰ ਪੂਰੇ ਪੰਜਾਬ ਦੇ ਵਿੱਚ ਧਰਮ ਜਾਤੋਂ ਉੱਠ ਕੇ ਲੋਕਾਂ ਦੇ ਘਰ ਬਣਾ ਕੇ ਦਿੱਤੇ ਆ ਜਿਨ੍ਹਾਂ ਦਾ ਕੋਈ ਵੀ ਨੁਕਸਾਨ ਹੋਇਆ ਹੋ ਉਹਨਾਂ ਦੇ ਵਿੱਚ ਜਿਹੜੀ ਸੰਭਵ ਜਿਹੜੀ ਸੇਵਾ ਹੈਗੀ ਉਹ ਵੀ ਅਸੀਂ ਕਰਾਂਗੇ ਔਰ ਜਦੋਂ ਇਹ ਮਹਾਮਾਰੀ ਜਿਹੜੋ ਫੈਲਣੀ ਆ ਜਦੋਂ ਪਾਣੀ ਘਟਣਾ ਵਾ ਜਿਹੜੇ ਡੰਗਰ ਮਰੇ ਆ ਜਾਂ ਕੋਈ ਹੋਰ ਜਿਹੜੇ ਜਾਨਵਰ ਮਰੇ ਉਹਨਾਂ ਦੀ ਜਿਹੜੇ ਨਾਲ ਜਿਹੜੀ ਮਹਾਮਾਰੀ ਜਿਹੜੀ ਫੈਲਣੀ ਔਰ ਇਹਦੀ ਅਸੀਂ ਟੀਮਾਂ ਪਹਿਲਾਂ ਤੋਂ ਹੀ ਬਣਾ ਰਹੇ ਆ ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਸਾਡੀਆਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਹਰ ਗਰਾਊ ਔਰ ਜਿਹੜਾ ਦਵਾਈਆਂ ਦੀਆਂ ਸੇਵਾ ਜਾਂ ਹੋਰ ਵੀ ਜਿਹੜੇ ਜਰੂਰਤ ਦਾ ਕੋਈ ਸਮਾਨ ਹੋਏਗਾ ਉਹਦੇ ਵੀ ਲੋਕਾਂ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ ਤੁਸੀਂ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਵੀ ਹੋ ਐਸ ਅ ਚੇਅਰਮੈਨ ਹੋਰ ਮਾਈਨੋਰਿਟੀ ਕਮਿਸ਼ਨ ਉਹਨੇ ਕੀਤੀ ਜਿਵੇਂ ਮੇਰੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਕੋਈ ਲੋਕ ਧਰਮ ਨੂੰ ਲੈ ਕੇ ਜਾਤ ਨੂੰ ਲੈ ਕੇ ਗੱਲ ਕਰ ਰਹੇ ਨੇ ਕੋਈ ਮੇਰੇ ਕੋਲ ਵੀਡੀਓ ਵੀ ਆਈਆਂ ਸੀ ਔਰ ਮੇਰੇ ਮੈਨਿਓਰਿਟੀ ਕਮਿਸ਼ਨ ਦੇ ਵਿੱਚ ਮੇਰੇ ਕੋਲ ਕੰਪਲੇਂਟਾ ਵੀ ਆਈਆਂ ਵੀ ਕੋਈ ਧਰਮ ਜਾਤ ਨੂੰ ਲੈ ਕੇ ਲੋਕ ਗੱਲ ਕਰ ਰਹੇ ਨੇ ਔਰ ਉਹਨਾਂ ਦੇ ਉੱਪਰ ਮੇਰੀ ਕੱਲ ਡੀਜੀਪੀ ਸਾਹਿਬ ਨਾਲ ਮੀਟਿੰਗ ਹੋਈ ਆ ਔਰ ਜਿਹੜੇ ਵੀ ਲੋਕ ਧਰਮ ਦਾ ਨਾਮ ਲੈ ਕੇ ਜਾਂ ਜਾਤ ਦਾ ਨਾਮ ਲੈ ਕੇ ਕੋਈ ਵਿਤਕਰਾ ਕਰਨਗੇ ਕਿਉਂਕਿ ਜਿਹੜੀ ਮਹਾਮਾਰੀ ਆ ਇਹ ਸਾਰੇ ਲੋਕਾਂ ਦੇ ਉੱਪਰ ਪਈ ਆ ਧਰਮ ਜਾਤ ਤੇ ਨਹੀਂ ਕਿਸੇ ਤੇ ਵੀ ਪਈ ਔਰ ਜਿਹੜਾ ਕੋਈ ਧਰਮ ਜਾਤ ਨੂੰ ਲੈ ਕੇ ਤਾਂ